ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਦੋਸਤੋ, ਤੁਹਾਨੂੰ ਜਿਹੜੇ ਰੋਜ਼ ਲੈਂਡ ਪੂਲਿੰਗ ਦਾ ਰੌਲਾ ਪੈਂਦਾ, ਇਹਦੀ ਇੱਕ ਝਲਕ ਦਿਖਾਉਣ ਲੱਗਿਆ, ਜਿਹੜੀ ਮੋਹਾਲੀ ਦੇ ਵਿੱਚ ਐਰੋਟ੍ਰੋਪੋਲਿਸ ਅੱਜ ਤੋਂ ਵੀਹ ਸਾਲ ਪਹਿਲਾਂ, ਤਕਰੀਬਨ ਉੱਨੀ ਵੀਹ ਸਾਲ ਪਹਿਲਾਂ ਸੁਖਬੀਰ ਬਾਦਲ ਨੇ ਸ਼ੁਰੂ ਕਰਿਆ ਸੀ ਅਕਾਲੀ ਦਲ ਦੀ ਸਰਕਾਰ ਵੇਲੇ। ਉਸ ਜ਼ਮੀਨ ਦੀ ਤੁਹਾਨੂੰ ਮੈਂ ਅੱਜ, ਐਰੋਟ੍ਰੋਪੋਲਿਸ ਉਹਦਾ ਨਾਮ ਹੈ, ਔਰ ਉਹਦੇ 'ਚ ਕੀ ਕੁਝ ਬਣ ਚੁੱਕਿਆ ਉਹਦੀ ਤੁਹਾਨੂੰ ਇੱਕ ਝਲਕ ਦਿਖਾਊਂਗਾ। ਫਿਰ ਪੰਜਾਬ ਦੇ ਲੋਕਾਂ ਨੂੰ ਤੇ ਸਰਕਾਰ ਨੂੰ ਵੀ ਕਲੀਅਰ ਹੋ ਜਾਊਗਾ ਵੀ ਭਾਈ ਹਾਂ, ਕਿੰਨੇ ਕੁ ਸਾਲਾਂ ਬਾਅਦ ਲੋਕਾਂ ਨੂੰ ਇਹ ਜਿਹੜੇ ਕਹਿੰਦੇ ਨੇ ਕਿ ਤੁਹਾਨੂੰ ਪਲਾਟ ਮਿਲ ਜਾਣਗੇ, ਉਹਨਾਂ ਦਾ ਪਤਾ ਲੱਗ ਜੂ। ਇਹ ਮੇਰੇ ਪਿੱਛੇ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਐਰੋਟ੍ਰੋਪੋਲਿਸ ਸ਼ੁਰੂ ਹੋ ਗਈ ਆ। ਸਤਾਰਾਂ ਤੋਂ ਅਠਾਰਾਂ ਸਾਲ ਮਤਲਬ ਬਾਅਦ ਆਹ ਸੜਕ ਨਿਕਲਣੀ ਸ਼ੁਰੂ ਹੋਈ ਹੋਈ ਆ। ਆ ਜਿਹੜੀ ਤੁਸੀਂ ਦੇਖ ਰਹੇ ਹੋ, ਇੰਨਾ ਕੰਮ ਕਰਿਆ ਸਰਕਾਰ ਨੇ। ਆਹ ਵਾਲਾ ਕੰਮ ਆ ਤੁਸੀਂ ਨਿਗਾਹ ਮਾਰ ਸਕਦੇ ਹੋ, ਸਿਰਫ ਉਹ ਜਿੱਥੇ ਤੱਕ ਮੇਰੀ ਨਿਗਾਹ ਜਾਂਦੀ ਹੈ, ਜ਼ੂਮ ਕਰਕੇ ਦਿਖਾ ਦੇ ਮਾੜੀ ਜੀ, ਉਹ ਢੇਰੀਆਂ ਪਈਆਂ ਨੇ, ਸਿਰਫ ਉੱਥੇ ਤੱਕ ਇੰਨਾ ਕੰਮ ਕਰਤਾ ਸਰਕਾਰ ਨੇ। ਬਾਕੀ ਆ ਸਾਰਾ ਤੁਹਾਡੇ ਸਾਹਮਣੇ ਆ। ਮੈਂ ਤੁਹਾਨੂੰ ਨਾਲ ਹੁੰਦੇ ਗੱਡੀ 'ਚ ਬਹਿ ਕੇ ਇਹਦੀ ਧੁਰ ਤੱਕ ਤਸਵੀਰ ਦਿਖਾਊਂਗਾ ਤੇ ਤੁਸੀਂ ਸਮਝ ਜਾਵੋਗੇ ਕਿ ਕੀ ਕੁਝ ਸਰਕਾਰ ਸਾਡੇ ਨਾਲ ਕਰਨ ਜਾ ਰਹੀ ਆ। ਲੋਕਾਂ ਨੂੰ ਬੁੱਧੂ ਬਣਾ ਕੇ ਤੁਹਾਨੂੰ ਐਲਓਆਈਆਂ ਦੇ ਦਾਂਗੇ, ਤੁਹਾਨੂੰ ਪਲਾਟ ਦੇ ਦਾਂਗੇ। ਵੀਹ ਸਾਲਾਂ ਦੇ ਪਲਾਟ ਇੱਥੇ ਤਾਂ ਮਿਲੇ ਨਹੀਂ ਅਜੇ ਤੱਕ, ਤੇ ਲੇਕਿਨ ਉੱਥੇ ਜਿਹੜਾ ਇਹ ਮੋਹਾਲੀ ਦੀਆਂ, ਮੈਂ ਏਅਰਪੋਰਟ ਦੇ ਕੋਲੇ ਖੜਾਂਗਾ, ਇਹ ਏਅਰਪੋਰਟ ਦੀਆਂ ਜੜ੍ਹਾਂ ਦੇ ਵਿੱਚ ਜਗ੍ਹਾ ਹੈਗੀ ਆ ਜਿੱਥੇ ਦੀ ਇਹ ਗੱਲ ਕਰਦੇ ਨੇ। ਉੱਥੇ ਸ਼ਹਿਰਾਂ ਦੇ ਵਿੱਚ ਮੋਗੇ ਦੇ ਪਰੇ ਜਾ ਕੇ ਜਾਂ ਫਿਰੋਜ਼ਪੁਰ ਦੇ ਪਰੇ ਜਾ ਕੇ ਕਿਹੜੇ ਪਲਾਟ ਲੈਣ ਵਾਲੇ ਲੋਕ ਆ ਜਾਣਗੇ? ਆਪਾਂ ਸਮਝ ਸਕਦੇ ਹਾਂ ਕਿ ਉੱਥੇ ਕਿਹੜੇ ਲੋਕਾਂ ਨੇ ਪਲਾਟ ਲੈਣੇ ਨੇ। ਜਦੋਂ ਮੋਹਾਲੀ ਦੀਆਂ ਜੜ੍ਹਾਂ ਦੇ ਵਿੱਚ ਵੀਹ ਵੀਹ ਸਾਲਾਂ ਦੇ ਵਿੱਚ ਆਹ ਡਿਵੈਲਪਮੈਂਟ ਸਰਕਾਰ ਨੇ ਕੀਤੀ ਆ, ਤਾਂ ਤੁਸੀਂ ਸਮਝ ਸਕਦੇ ਹੋ ਕਿ ਅੱਗੇ ਪੰਜਾਬ ਦੇ ਵਿੱਚ ਲੋਕਾਂ ਨਾਲ ਕੀ ਹੋਣ ਵਾਲਾ। ਇੱਥੇ ਤੇ ਉਹਦੀ ਜਿਹੜਾ ਫਰਕ ਕੀ ਹੈਗਾ? ਇੱਥੇ ਫਰਕ ਇਹ ਹੈਗਾ ਕਿ ਇੱਥੇ ਸਰਕਾਰ ਨੇ ਫੇਰ ਵੀ ਇਹਨਾਂ ਦੀਆਂ ਜ਼ਮੀਨਾਂ ਵੇਚਣ ਤੇ ਰੋਕ ਨਹੀਂ ਸੀ ਲਾਈ। ਜ਼ਮੀਨਾਂ ਅਜੇ ਤੱਕ ਵੀ ਇੱਥੇ ਲੋਕਾਂ ਦੀਆਂ ਵਿਕ ਰਹੀਆਂ ਨੇ। ਉੱਥੇ ਤਾਂ ਇਹਨਾਂ ਨੇ ਜ਼ਮੀਨਾਂ ਵਿਕਣ ਤੇ ਅੱਜ ਹੀ ਰੋਕ ਲਾ ਕੇ ਵੀਹ ਸਾਲਾਂ ਲਈ ਲੋਕਾਂ ਨੂੰ ਬੰਨ੍ਹ ਕੇ ਰੱਖ ਦਿੱਤਾ। ਇੱਥੇ ਤਾਂ ਇਹ ਫਾਇਦਾ ਰਿਹਾ ਕਿ ਕਿਸਾਨਾਂ ਦੀ ਆਪਦੀ ਜਿਹੜੀ ਜ਼ਮੀਨ ਹੈ, ਇਹ ਪਿੰਡਾਂ ਦੀ, ਕੁਰਡੀ ਹੋ ਗਿਆ, ਬੜੀ ਹੋ ਗਿਆ, ਚਾਹੇ ਆਪਣਾ ਸੇਊ ਹੋ ਗਿਆ, ਜਿੰਨੇ ਵੀ ਇਹ ਪਿੰਡ ਨੇਗੇ, ਇਹਨਾਂ ਪਿੰਡਾਂ ਦੀ, ਕਿਸ਼ਨਪੁਰਾ, ਇਹਨਾਂ ਪਿੰਡਾਂ ਦੀ ਜ਼ਮੀਨ ਅਜੇ ਵੀ ਵਿਕ ਰਹੀ ਆ। ਇਸ ਕਾਰਨ ਕਰਕੇ ਇਹਨਾਂ ਲੋਕਾਂ ਦਾ ਫਿਰ ਵੀ ਆਪਾਂ ਕਹਿ ਸਕਦੇ ਹਾਂ ਕਿ ਬਚਾਅ ਗਾ। ਪਰ ਉੱਥੇ ਤਾਂ ਇਹਨਾਂ ਨੇ ਅੱਜ ਤੋਂ ਹੀ ਪਾਬੰਦੀ ਲਾ ਕੇ ਲੋਕਾਂ ਦਾ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਵੀਹ ਸਾਲਾਂ ਲਈ ਬੇੜਾ ਗਰਕ ਕਰਤਾ। ਪਲਾਟ ਤਾਂ ਇੱਥੇ ਨਹੀਂ ਵਿਕੇ ਸਰਕਾਰ ਦਾ। ਆਹ ਮੈਂ ਡਿਵੈਲਪਮੈਂਟ ਦਾ ਨਮੂਨਾ ਤੁਹਾਨੂੰ ਦਿਖਾਉਣ ਜਾ ਰਿਹਾ, ਅੱਗੇ ਵੀ ਨਾਲ ਹੁੰਦੇ ਤੁਹਾਨੂੰ ਮੈਂ ਦਿਖਾਉਣਾ। ਇੱਥੋਂ ਦੋਸਤੋ ਦੇਖਦੇ ਜਾਇਓ ਅੱਗੇ, ਮਤਲਬ ਤੁਸੀਂ ਇਹ ਨਹੀਂ ਕਿ ਕੋਈ ਵੀ ਚੀਜ਼ ਮੈਂ ਲੁਕਾਉਣ ਦੀ ਕੋਸ਼ਿਸ਼ ਕਰੂੰਗਾ, ਤੁਹਾਨੂੰ ਪੂਰੀ ਇਹਦੀ ਮੈਂ ਤਸਵੀਰ ਦਿਖਾ ਰਿਹਾਗਾ।
ਕਿਵੇਂ ਲੋਕਾਂ ਨੂੰ ਬੁੱਧੂ ਬਣਾ ਕੇ ਸਰਕਾਰ ਨੇ ਮਤਲਬ ਇੱਥੇ ਪੰਜਾਬ। ਅੱਛਾ, ਇੱਕ ਚੀਜ਼ ਤੋਂ ਤੋਂ ਹੋਰ ਤੁਹਾਨੂੰ ਦੱਸਦੇ ਹਾਂ, ਇਹ ਕੋਈ ਉਨੀ ਉਪਜਾਊ ਜ਼ਮੀਨ ਵੀ ਨਹੀਂ ਹੈਗੀ ਜਿੱਥੇ ਇਹ ਵਾਲਾ ਪ੍ਰੋਜੈਕਟ ਕੱਟਿਆ ਗਾ। ਉੱਥੇ ਤਾਂ ਪੰਜਾਬ ਦੀ ਆਪਾਂ ਕਹਿ ਸਕਦੇ ਹਾਂ ਕਿ ਸੋਨੇ ਵਰਗੀ ਜ਼ਮੀਨ, ਤਿੰਨ ਤਿੰਨ ਚਾਰ ਚਾਰ ਫਸਲਾਂ ਦੇਣ ਵਾਲੀ ਜ਼ਮੀਨ ਦੇ ਵਿੱਚ ਇਹ ਕੱਟਣ ਲੱਗੇ। ਲੇਕਿਨ ਆਹ ਜ਼ਮੀਨ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਜਿਹੜੀ ਜ਼ਮੀਨ ਤੁਹਾਨੂੰ ਮੈਂ ਦਿਖਾ ਰਿਹਾ। ਇੱਥੇ ਬੈਕ ਸਾਈਡ ਤੇ ਜੇ ਤੁਹਾਨੂੰ ਮੈਂ ਜਾ ਕੇ ਦਿਖਾਵਾਂ ਕੁਰਡੀ ਕਰਡੀ ਵੱਲ, ਮਤਲਬ ਵੀਹ ਵੀਹ ਫੁੱਟ ਉੱਚੇ ਨੀਵੇਂ ਮਤਲਬ ਟੋਇਆਂ ਵਾਲੀ ਜ਼ਮੀਨ ਸੀ ਇਹ। ਲਾਲ ਰੰਗ ਦੀ ਇਹਦੀ ਮਿੱਟੀ ਹੈ, ਕੋਈ ਮਤਲਬ ਏਡੀ ਉਪਜਾਊ ਨਹੀਂ। ਚਲੋ ਬਾਕੀ ਕੁਝ ਹੈਗੀ ਵੀ ਆ, ਲੇਕਿਨ ਪਾਣੀ ਦੀ ਸਮੱਸਿਆ, ਸੌ ਤਰ੍ਹਾਂ ਦੀ ਇੱਥੇ ਸਮੱਸਿਆਵਾਂ ਨੇ। ਪਰ ਇੱਥੇ ਆਹ ਤੁਹਾਡੇ ਸਾਹਮਣੇ ਮੈਂ ਦਿਖਾ ਰਿਹਾ, ਦੇਖ ਲਓ ਕਿੱਡੀਆਂ ਕਿੱਡੀਆਂ ਉੱਚੀਆਂ ਨੀਵੀਆਂ ਨੇ। ਤੇ ਇਹ ਜ਼ਮੀਨ ਉੱਨੀ ਸਾਲ ਹੋ ਗਏ, ਮੰਨ ਲਓ ਚੱਲੀ ਚੱਲਾ ਉੱਨੀ ਸਾਲ ਹੋ ਗਏ ਘੱਟੋ ਘੱਟ, ਮਤਲਬ ਇਹਦਾ ਅਕਾਲੀ ਦਲ ਦੀ ਪਹਿਲੀ ਸਰਕਾਰ ਦੇ ਲਾਸਟ 'ਚ ਚੱਲ ਪਿਆ ਦੀ। ਪੰਜ ਉਹ ਲੰਘੇ, ਦਸ ਸਾਲ ਕਾਂਗਰਸ ਵਾਲੇ ਲੰਘੇ ਤੇ ਸਾਢੇ ਤਿੰਨ ਇਹਨਾਂ ਵਾਲੇ ਲੰਘੇ। ਅਠਾਰਾਂ ਤੋਂ ਉੱਨੀ ਸਾਲ ਇਹ ਜ਼ਮੀਨ ਦਾ ਪ੍ਰੋਸੈਸ ਚੱਲੇ ਨੂੰ ਹੋ ਗਿਆ। ਔਰ ਇਸ ਜ਼ਮੀਨ ਦੀ ਡਿਵੈਲਪਮੈਂਟ ਤੁਸੀਂ ਦੇਖ ਰਹੇ ਹੋ, ਮੈਂ ਤੁਹਾਨੂੰ ਦਿਖਾ ਰਿਹਾ ਕੀ ਹਾਲ ਹੈ। ਮਤਲਬ ਇੱਥੇ ਤੋਂ ਤੋਂ ਹੀ ਚਲਾ ਜੇ ਬਹੁਤ ਦੂਰ ਤੱਕ ਹੈ ਇਹ ਜ਼ਮੀਨ ਜਿਹੜੀ ਹੈਗੀ ਆ। ਦੋਸਤੋ ਦੇਖੋ ਤੁਸੀਂ, ਮਤਲਬ ਇਹਦੀ ਡਿਵੈਲਪਮੈਂਟ, ਕਿਹੜੀ ਡਿਵੈਲਪਮੈਂਟ ਸਰਕਾਰ ਨੇ ਕੀਤੀ ਆ। ਤੇ ਹਾਲਾਂਕਿ ਉੱਥੇ ਦਾ ਤੇ ਇੱਥੇ ਦਾ ਬਹੁਤ ਜ਼ਿਆਦਾ ਫਰਕ ਆ, ਕਿਉਂਕਿ ਇਹ ਏਅਰਪੋਰਟ ਦੇ ਬਿਲਕੁਲ ਨਜ਼ਦੀਕ ਹੈ। ਜਿਹੜੀ ਇਹ ਵਾਲੀ ਜ਼ਮੀਨ ਹੈ, ਇਹ ਏਅਰਪੋਰਟ ਦੇ ਅਸੀਂ ਬਿਲਕੁਲ ਵੱਧ ਤੋਂ ਵੱਧ ਇੱਕ ਕਿਲੋਮੀਟਰ ਦੇ ਉੱਪਰ ਹੀ ਅਸੀਂ ਜਾ ਰਹੇ ਹਾਂ ਏਅਰਪੋਰਟ ਦੇ ਕੋਲੇ, ਮੋਹਾਲੀ ਵਾਲੇ ਦੇ ਸਾਹਮਣੇ ਮੋਹਾਲੀ ਆ। ਆ ਇੱਧਰ IT city ਹੈ ਜਿਹੜੀ ਕਿ ਹਾਲਾਂਕਿ IT city we develop ਹੋਈ ਆ। ਤੁਹਾਨੂੰ ਉਹ ਸਾਹਮਣੇ ਦੇਖ ਸਕਦੇ ਹੋ, ਯੂਨੀਵਰਸਿਟੀਆਂ ਬਣੀਆਂ ਹੋਈਆਂ, ਐਡੀਆਂ ਐਡੀਆਂ ਬਿਲਡਿੰਗਾਂ ਖੜੀਆਂ ਨੇ। ਇਹਦੇ ਸਾਹਮਣੇ ਐਰੋਟ੍ਰੋਪੋਲਿਸ ਅਜੇ ਤੱਕ ਇੱਥੇ ਕੋਈ ਪਲਾਟ ਤੁਹਾਨੂੰ ਕੱਟਿਆ ਨਹੀਂ ਦਿਖੂਗਾ। ਕੋਈ ਡਿਵੈਲਪਮੈਂਟ ਦੀ ਬਿਲਡਿੰਗ ਬਣਨੀ ਤਾਂ ਅਜੇ ਬਹੁਤ ਦੂਰ ਦੀ ਗੱਲ ਹੈ। ਜਿਹੜੇ ਸਬਜ਼ ਬਾਗ ਦਿਖਾ ਕੇ ਸਰਕਾਰ ਨੇ ਬੁੱਧੂ ਬਣਾਉਣਾ ਚਾਹਿਆ। ਇੱਥੇ ਸੜਕਾਂ ਦੇਖ ਸਕਦੇ ਹੋ, ਤੁਹਾਨੂੰ ਕੋਈ ਦਿਖਾਈ ਦਿੰਦੀ ਹੈ ਸੜਕ? ਮੈਂ ਦਿਖਾਊਂਗਾ। ਸਿਰਫ ਤਿੰਨ ਸੜਕਾਂ ਦੇ ਉੱਪਰ ਇਹਨਾਂ ਨੇ ਕੱਲਾ ਬਲਡੋ ਆ ਚਲਾ ਕੇ ਆ, ਮਤਲਬ ਥੋੜੀ ਜੀ ਕਰਾਹ ਲਾ ਕੇ ਬਸ, ਇਦੋਂ ਵੱਧ ਹੋਰ ਕੋਈ ਇੱਥੇ ਕੱਖ ਵੀ ਨਹੀਂ ਹੋਇਆ। ਸੜਕਾਂ ਬਣਨੀਆਂ ਤਾਂ ਬਹੁਤ ਦੂਰ ਦੀ ਗੱਲ ਹੈ। ਆ ਝਾੜੀਆਂ ਖੜੀਆਂ, ਕਿੱਕਰਾਂ, ਪਹਾੜੀ ਕਿੱਕਰਾਂ, ਤੁਸੀਂ ਦੇਖ ਸਕਦੇ ਹੋ ਕੀ ਹਾਲਤ ਹੈਗਾ। ਜਿਹਦਾ ਮਤਲਬ ਇਹ ਵੀਹ ਸਾਲਾਂ ਦੇ ਵਿੱਚ ਇਹ ਕੁਝ ਨਹੀਂ ਕਰ ਸਕੇ। ਤੇ ਇਹ ਤੁਸੀਂ ਦੂਰ ਤੱਕ ਦੋਸਤੋ ਦੇਖ ਸਕਦੇ ਹੋ, ਬਹੁਤ ਦੂਰ ਤੱਕ ਤੁਹਾਨੂੰ ਕਿਤੇ ਵੀ ਕੋਈ ਡਿਵੈਲਪਮੈਂਟ ਦੇ ਨਾਂ ਦਾ ਨੌ ਨਮੂਦ ਵੀ ਨਹੀਂ ਤੁਸੀਂ ਦੇਖ ਸਕਦੇ ਕਿਤੇ ਵੀ, ਕਿਤੇ ਨੌ ਨਮੂਦ ਹੋਏ। ਮੀਂਹ ਪੈਣ ਲੱਗ ਗਿਆ।
ਆ ਇੱਕ ਪੈਟਰੋਲ ਪੰਪ ਪਹਿਲਾਂ ਦਾ ਲੱਗਿਆ ਹੋਇਆ ਦੋਸਤੋ। ਇਹ ਪੈਟਰੋਲ ਪੰਪ ਨੂੰ ਵੀ ਲੱਗੇ ਨੂੰ ਪਹਿਲਾਂ ਦੇ ਮੈਂ ਕਹਿੰਦਾ ਵੀਹ ਸਾਲ ਹੋ ਗਏ ਹੋਣਗੇ। ਇਹ ਪਹਿਲਾਂ ਦਾ ਲੱਗਿਆ ਹੋਇਆ ਇੱਕ ਪੈਟਰੋਲ ਪੰਪ, ਜੋ ਕਿ ਆਪਣੀ ਜ਼ਮੀਨ ਦੇ ਵਿੱਚ ਬੰਦੇ ਨੇ ਸੀਐਲਯੂ ਚੇਂਜ ਕਰਕੇ ਪਹਿਲਾਂ ਦਾ ਲਵਾਇਆ ਹੋਇਆ। ਲੇਕਿਨ ਹੁਣ ਦੀ ਡਿਵੈਲਪਮੈਂਟ ਮੈਂ ਤੁਹਾਨੂੰ ਸਰਕਾਰ ਦੀ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਤੇ ਆਹ ਅਗਲੀ ਡਿਵੈਲਪਮੈਂਟ ਇੱਕ ਆ ਗਈ ਸਰਕਾਰ ਦੀ। ਇਹ ਆਹ ਮਿੱਟੀ ਪਈ ਤੁਸੀਂ ਦੇਖ ਸਕਦੇ ਹੋ, ਬਸ ਆਹ ਸਾਹਮਣੇ ਜਿਹੜੀ ਮਿੱਟੀ ਪਈ ਦਿਖਾਈ ਦਿੰਦੀ ਆ। ਥੋੜ੍ਹਾ ਮੀਂਹ ਪੈਣ ਲੱਗ ਗਿਆ ਜਿਸ ਕਰਕੇ। ਚੱਲ ਚੱਲ ਚੱਲ। ਆ ਇੱਕ ਸੜਕ ਤੇ ਦੋਸਤੋ ਆਹ ਮਿੱਟੀ ਪਈ ਹੋਈ ਆ, ਇੱਕ ਮੈਂ ਤੁਹਾਨੂੰ ਪਿੱਛੇ ਜਿਹੜੀ ਦਿਖਾਈ ਆ। ਬਾਕੀ ਦੂਰ ਤੱਕ ਕਿਲੋਮੀਟਰਾਂ ਤੱਕ ਤੁਹਾਨੂੰ ਕੋਈ ਵੀ ਮਤਲਬ ਕਿਤੇ ਡਿਵੈਲਪਮੈਂਟ ਦੇ ਆ ਝਾੜੀਆਂ ਫੇਰ ਆ ਗਈਆਂ, ਇੱਥੇ ਇੱਕ ਵੀ ਕੋਈ ਚੀਜ਼ ਨਹੀਂ ਤੁਸੀਂ ਦੇਖੋਗੇ। ਤੁਹਾਨੂੰ ਮੈਂ ਵੀਡੀਓ ਦੇ ਅੰਤ ਤੱਕ ਬਣੇ ਰਹੋ, ਮੈਂ ਤੁਹਾਨੂੰ ਏਅਰਪੋਰਟ ਤੱਕ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਕੀ ਕੁਝ ਮਤਲਬ ਇਹਨਾਂ ਨੇ ਲੋਕਾਂ ਦਾ ਮਤਲਬ ਬੁੱਧੂ ਬਣਾਇਆਗਾ। ਲੇਕਿਨ ਮੈਂ ਫੇਰ ਤੁਹਾਨੂੰ ਰਿਪੀਟ ਕਰ ਦਿਆਂ, ਇਹ ਜ਼ਮੀਨਾਂ ਸਾਰੀਆਂ ਵਿਕ ਚੁੱਕੀਆਂ ਨੇ, ਟੋਟਲੀ ਜ਼ਮੀਨਾਂ ਕੰਪਨੀਆਂ ਕੋਲੇ ਨੇ ਇਹ ਜ਼ਮੀਨਾਂ। ਕੋਈ ਵੀ ਮੈਂ ਵੱਧ ਤੋਂ ਵੱਧ ਤੁਹਾਨੂੰ ਮੈਂ ਜ਼ਿਆਦਾ ਤੋਂ ਜ਼ਿਆਦਾ ਜੇ ਵਧਾ ਕੇ ਕਹਾਂ ਪੰਦਰਾਂ ਪਰਸੈਂਟ ਜ਼ਮੀਨ ਸ਼ਾਇਦ ਜੱਟਾਂ ਕੋਲੇ ਹੋਵੇ, ਨਹੀਂ ਆ ਤੁਹਾਨੂੰ ਖੰਭੇ ਲੱਗੇ ਜਿੰਨੇ ਦਿਖਾਈ ਦੇ ਰਹੇ ਨੇ, ਇਹ ਸਾਰੀਆਂ ਜ਼ਮੀਨਾਂ ਵੱਡੀਆਂ ਵੱਡੀਆਂ ਕੰਪਨੀਆਂ ਨੇ, ਵੱਡੇ ਵੱਡੇ ਪੋਲੀਟੀਸ਼ੀਅਨਾਂ ਨੇ ਔਰ ਸਾਰੇ ਆਫੀਸਰ ਆਈਏਐਸ ਆਈਪੀਐਸ ਅਫਸਰਾਂ ਦੀਆਂ ਜ਼ਮੀਨਾਂ ਨੇ। ਇਹ ਇਹ ਜਿਹੜੀ ਜ਼ਮੀਨਾਂ ਨੇ, ਅੱਜ ਇਹਨਾਂ ਜ਼ਮੀਨਾਂ ਦਾ ਰੇਟ ਸਤਾਰਾਂ ਕਰੋੜ ਅਠਾਰਾਂ ਕਰੋੜ ਰੁਪਇਆ ਹੋ ਚੁੱਕਿਆ ਹੈਗਾ। ਆ ਜਿਹੜੀਆਂ ਮੈਂ ਰੋਡ ਤੇ ਜਾ ਰਿਹਾ, ਲੇਕਿਨ ਇਹ ਸਾਰੀਆਂ ਕੰਪਨੀਆਂ ਦੀਆਂ ਜ਼ਮੀਨਾਂ ਨੇ। ਇੱਥੇ ਕੋਈ ਵੀ ਤੁਹਾਨੂੰ ਜ਼ਮੀਨ ਜਿਹੜੀ ਹੈਗੀ ਆ ਉਹ ਜੱਟ ਦੀ ਜ਼ਮੀਨ ਨਹੀਂ। ਪੰਦਰਾਂ ਪਰਸੈਂਟ ਮੈਂ ਵਧਾ ਕੇ ਕਹਿ ਸਕਦਾ ਕਿ ਇਹ ਪੰਦਰਾਂ ਪਰਸੈਂਟ ਜ਼ਮੀਨ ਹੋ ਸਕਦੀ ਆ ਜੱਟਾਂ ਕੋਲੇ, ਬਾਕੀ ਜ਼ਮੀਨ ਸਾਰੀ ਦੀ ਸਾਰੀ ਵੱਡੇ ਵੱਡੇ ਲੋਕਾਂ ਨੇ ਪਹਿਲਾਂ ਹੀ ਖਰੀਦ ਲਈ। ਜਦੋਂ ਪਤਾ ਲੱਗ ਗਿਆ ਸੀਗਾ ਕਿ ਇੱਥੇ ਪ੍ਰੋਜੈਕਟ ਕੱਟਣਾ, ਉਦੋਂ ਹੀ ਜ਼ਮੀਨ ਜੱਟਾਂ ਤੋਂ ਸੱਤਰ ਅੱਸੀ ਲੱਖ ਨੂੰ, ਫਿਰ ਬਾਅਦ ਚ ਵੱਧ ਤੋਂ ਵੱਧ ਕਰੋੜ ਰੁਪਏ ਨੂੰ, ਮੰਨ ਲਓ ਤੁਸੀਂ ਘੱਟ ਰੇਟਾਂ ਦੇ ਉੱਪਰ ਜ਼ਮੀਨਾਂ ਖਰੀਦ ਕੇ। ਹੁਣ ਮੈਂ ਦੋਸਤੋ ਤੁਹਾਨੂੰ ਬਿਲਕੁਲ ਏਅਰਪੋਰਟ ਦੇ ਕੋਲੇ ਤਕਰੀਬਨ ਅਸੀਂ ਆ ਚੁੱਕੇ ਹਾਂ। ਆਹ ਤੀਜੀ ਸੜਕ ਆ ਗਈ ਜੀ ਲਾਸਟ, ਜਿਹੜੀ ਤੁਹਾਨੂੰ ਡਿਵੈਲਪਮੈਂਟ ਦਿਖਾਉਣਾ ਮੈਂ। ਬਸ ਇਹ ਮਿੱਟੀ ਪਈ ਹੋਈ ਆ, ਕੋਈ ਵੀ ਤੁਹਾਨੂੰ ਕਿਤੇ ਚੀਜ਼ ਨਹੀਂ ਦਿਖਾਈ ਦੇਊਗੀ। ਇਹ ਸਿਰਫ ਆਹ ਰੋਡ ਤੇ ਮਿੱਟੀ ਪਈ ਆ ਇੱਕ ਤੀਜੀ ਤੇ। ਤਿੰਨ ਜਗ੍ਹਾ ਤੇ ਸਿਰਫ ਸਰਕਾਰ ਨੇ ਵੀਹ ਸਾਲਾਂ ਦੇ ਵਿੱਚ ਇੱਕ ਮਿੱਟੀ ਪਾਈ ਆ, ਮਿੱਟੀ। ਸੜਕ ਅਜੇ ਵੀ ਨਹੀਂ ਬਣੀ ਹੈਗੀ। ਔਰ ਤੁਸੀਂ ਦੇਖ ਸਕਦੇ ਹੋ ਮੋਹਾਲੀ ਦੇ ਅਸੀਂ ਬਿਲਕੁਲ ਕੋਲੇ ਆ ਚੁੱਕੇ ਹਾਂ। ਲੇਕਿਨ ਇੱਥੇ ਜੇਕਰ ਆ ਮੈਂ ਸੌਰੀ ਤੁਹਾਨੂੰ ਦੂਜੀ ਸਾਈਡ ਦਿਖਾਉਣੀ ਭੁੱਲ ਗਿਆ। ਆ ਸਾਰਾ ਅਸੀਂ ਮਤਲਬ ਬਿਲਕੁਲ ਮੋਹਾਲੀ ਦੇ ਵਿੱਚ ਆ ਚੁੱਕੇ ਹਾਂ। ਤੇ ਮੈਂ ਤੁਹਾਨੂੰ ਦਿਖਾਉਣ ਦੀ ਖਾਤਰ ਆਪ ਵੀ ਭਿੱਜ ਰਿਹਾਗਾ। ਇਹ ਹੁਣ ਅਸੀਂ ਸਿਊ ਪਿੰਡ ਲੰਘਿਆ, ਇਹ ਮਾਟਰਾ ਪਿੰਡ ਆ ਗਿਆ। ਮਾਟਰਾ ਪਿੰਡ ਬਿਲਕੁਲ ਏਅਰਪੋਰਟ ਦੇ ਕੋਲੇ ਚੌਂਕ ਦੇ ਵਿੱਚ ਆ ਦੋਸਤੋ। ਸਾਹਮਣੇ ਤੁਹਾਨੂੰ ਜਿਹੜੇ ਦਿਖਾਈ ਦੇ ਰਹੇ, ਇੱਥੇ ਬਣੇ ਬਣੇ ਵੱਡੀਆਂ ਵੱਡੀਆਂ ਬਿਲਡਿੰਗਾਂ, ਵੱਡੇ ਵੱਡੇ ਯੂਨੀਵਰਸਿਟੀਆਂ ਔਰ ਸਾਰਾ ਮਤਲਬ ਇਹ ਜਿਹੜਾ ਤੁਹਾਨੂੰ ਦਿਖ ਰਿਹਾ, ਇਹਦੇ ਨੇੜੇ ਹੋਣ ਦੇ ਬਾਵਜੂਦ, ਏਅਰਪੋਰਟ ਨੇੜੇ ਹੋਣ ਦੇ ਬਾਵਜੂਦ ਅੱਜ ਤੱਕ ਇੱਕ ਵੀ ਇੱਟ ਨਹੀਂ ਲੱਗੀ ਹੋਈ ਇੱਥੇ। ਤੁਹਾਨੂੰ ਕੋਈ ਦਿਖਾਈ ਦੇ ਰਹੀ ਹੈ ਇੱਥੇ ਕੋਈ ਪਲਾਟ, ਕੋਈ ਸੜਕ? ਆ ਜੀਰੀਆਂ ਖੜੀਆਂ ਨੇ ਲੋਕਾਂ ਦੀਆਂ ਤੇ ਕਿਤੇ ਵੀ ਤੁਹਾਨੂੰ ਕੋਈ ਮਤਲਬ ਚੀਜ਼ ਨਹੀਂ ਦਿਖਾਈ ਦੇਊਗੀ। ਜੇਕਰ ਇੱਥੇ ਇਹ ਹਾਲ ਹੈ ਤਾਂ ਤੁਸੀਂ ਆਪ ਸਮਝ ਸਕਦੇ ਹੋ ਕਿ ਜਿੱਥੇ ਇਹ ਅੱਜ ਥੋਤੋਂ ਲੈ ਕੇ ਜ਼ਮੀਨਾਂ ਤੁਹਾਨੂੰ ਟੁਕੜੇ ਫੜਾ ਕੇ, ਐਲ ਓ ਆਈ ਦਾ ਇੱਕ ਕਾਗਜ਼ ਦਾ ਟੁਕੜਾ ਹੁੰਦਾ ਏਡਾ ਕੁ ਦੋਸਤੋ, ਉਹ ਐਲ ਓ ਆਈ ਦਾ ਏਡਾ ਕੁ ਟੁਕੜਾ ਤੁਹਾਨੂੰ ਦੇ ਕੇ ਔਰ ਫਿਰ ਤੁਸੀਂ ਚਾਲੀ ਸਾਲ ਤੱਕ ਧੱਕੇ ਖਾਓਗੇ। ਜੇ ਵੀਹ ਸਾਲ ਆ ਵੀਹ ਸਾਲ ਤਾਂ ਲੰਘ ਗਏ ਦੋਸਤੋ, ਜੇ ਵੀਹ ਸਾਲ ਇੱਥੇ ਹੋਰ ਨਹੀਂ ਹੋਣਾ, ਜਦੋਂ ਕਿ ਆਹ ਐਰੋਸਿਟੀ ਆ ਗਈ। ਅੱਜ ਇੱਥੇ ਹੁਣ ਅਸੀਂ ਆ ਗਏ, ਇਹ ਐਰੋਸਿਟੀ ਆ ਚੁੱਕੀ ਆ ਦੋਸਤੋ। ਇਹ ਐਰੋਟ੍ਰੋਪੋਲਿਸ ਨੂੰ, ਐਰੋਸਿਟੀ ਨੂੰ ਅੱਗੇ ਵਧਾਇਆ ਸੀ ਸਰਕਾਰ ਨੇ। ਆਹ ਵਰਲਡ ਸੈਂਟਰ ਬਣ ਰਿਹਾਗਾ ਤੇ ਆਹ ਐਰੋਸਿਟੀ ਚੱਲ ਪਈ। ਐਰੋਸਿਟੀ ਦੇ ਇੰਨੇ ਨੇੜੇ ਹੋਣ ਦੇ ਬਾਵਜੂਦ ਇੱਥੇ ਅਜੇ ਤੱਕ ਕੋਈ ਡਿਵੈਲਪਮੈਂਟ ਦਾ ਨਾਮ ਜਾਂ ਕੋਈ ਆਪਾਂ ਕਹਿ ਸਕਦੇ ਹਾਂ ਕਿ ਭੋਰਾ ਵੀ ਕੋਈ ਤੁਹਾਨੂੰ ਨੌ ਨਮੂਦ ਨਹੀਂ ਦਿਖਿਆ। ਤੇ ਜਿਹੜੇ ਹੁਣ ਮੈਂ ਚੌਂਕ ਦੇ ਵਿੱਚ ਪਹੁੰਚ ਚੁੱਕਿਆਗਾ, ਇਹ ਚੌਂਕ ਨੂੰ ਕਹਿੰਦੇ ਨੇ ਏਅਰਪੋਰਟ ਚੌਂਕ। ਇਹ ਚੌਂਕ ਦੇ ਸਾਹਮਣੇ ਏਅਰਪੋਰਟ ਹੈਗਾ। ਮੈਂ ਤੁਹਾਨੂੰ ਉੱਪਰ ਦੀ ਘੁਮਾ ਕੇ ਵੀ ਦਿਖਾ ਦਿੰਦਾ, ਗੱਡੀ ਉੱਪਰ ਦੀ ਘੁਮਾ ਲਾ। ਆਹ ਐਰੋਸਿਟੀ ਦੋਸਤੋ ਆ ਗਈ ਤੇ ਐਰੋਸਿਟੀ ਇਹ ਜਿਹੜੀ ਇੱਕ ਤੁਹਾਨੂੰ ਹੋਰ ਨਵੀਂ ਮੈਂ ਗੱਲ ਦੱਸਣੀ ਚਾਹੁੰਦਾ, ਜਿਹੜੀ ਦੋਸਤੋ ਸਰਕਾਰ ਕਰਦੀ ਕੀ ਹੈ। ਹੁਣ ਤੁਸੀਂ ਗੱਲ ਨੂੰ ਮੇਰੀ ਨੂੰ ਧਿਆਨ ਨਾਲ ਸੁਣਨਾਗਾ। ਉੱਪਰ ਦੀ ਘੁਮਾ ਲਾ ਤੈਨੂੰ, ਉੱਪਰ ਦੀ ਉੱਪਰ ਦੀ ਘੁਮਾ ਕੇ ਨਾ ਸੱਜੇ ਲੈ ਲਾ ਚਾਹੇ, ਜਾਂ ਉੱਪਰ ਦੀ ਚੌਂਕ ਦੇ ਘੁਮਾ ਕੇ ਨਾ ਅੰਦਰ ਨੂੰ ਲੈਣੀ ਚਾਹੇ ਬੇਸ਼ੱਕ ਦੀ। ਹੁਣ ਦੋਸਤੋ ਤੁਹਾਨੂੰ ਮੈਂ ਅਗਲੀ ਚੀਜ਼ ਦੱਸਣ ਲੱਗਿਆ, ਜਿਹੜੇ ਪਲਾਟ ਸਰਕਾਰ ਥੋਤੋਂ ਜ਼ਮੀਨ ਜਿਹੜੀ ਲੈਂਦੀ ਹੈ, ਆਹ ਦੇਖ ਲਓ ਜਿਹੜੇ ਤੁਹਾਨੂੰ ਠੱਗਣ ਨੂੰ ਫਿਰਦੇ ਨੇ, ਇਹਨਾਂ ਲੋਕਾਂ ਦੀਆਂ ਫੋਟੋਆਂ ਦੇਖ ਲਓ ਇੱਥੇ ਲੱਗੀਆਂ ਹੋਈਆਂ। ਦੋਸਤੋ ਇਹ ਸਾਹਮਣੇ ਏਅਰਪੋਰਟ ਆ ਗਿਆ, ਆ ਸਾਹਮਣੇ ਮਾੜਾ ਥੱਲੇ ਨੂੰ ਕਰਦੇ, ਘੁਮਾ ਲਾ ਉੱਪਰ ਦੀ, ਹੌਲੀ ਹੌਲੀ ਘੁਮਾ ਲਾ। ਆਹ ਰੋਡ ਸਾਹਮਣੇ, ਚਲੋ ਸਾਹਮਣੇ ਦੋਸਤੋ ਮੈਂ ਜਾ ਨਹੀਂ ਸਕਦਾ, ਤੁਹਾਨੂੰ ਏਅਰਪੋਰਟ ਆ ਗਿਆ, ਆਹ ਏਅਰਪੋਰਟ ਆ ਗਿਆ ਸਾਹਮਣੇ। ਏਅਰਪੋਰਟ ਦੇ ਇੰਨਾ ਨੇੜੇ ਹੋਣ ਦੇ ਬਾਵਜੂਦ ਮੈਂ ਤੁਹਾਨੂੰ ਹਾਲਤ ਦਿਖਾ ਰਿਹਾ। ਹੁਣ ਅਗਲੀ ਦੋਸਤੋ ਮੈਂ ਤੁਹਾਨੂੰ ਗੱਲ ਦੱਸਣੀ ਚਾਹਣਾ, ਸਰਕਾਰ ਕਰਦੀ ਕੀ ਹੈ, ਗਮਾਡਾ ਨੇ ਕੀ ਕਰਨਾ ਹੈ। ਆ ਜਿਹੜੀ ਜ਼ਮੀਨ ਐਰੋ ਐਰੋਸਿਟੀ ਦੀ ਜਦੋਂ ਜੱਟਾਂ ਤੋਂ ਲਈ ਆ, ਤੁਹਾਨੂੰ ਖੂੰਜਿਆਂ ਦੇ ਵਿੱਚ ਪਲਾਟ ਦੇਣੇ ਨੇ, ਤੁਹਾਨੂੰ ਬੈਕ ਸਾਈਡ ਤੇ ਪਲਾਟ ਦੇਣੇ ਨੇ, ਇੱਧਰ ਨੂੰ ਸੱਜੇ ਲੈ ਲਾ। ਇਹਨਾਂ ਨੇ ਕੀ ਕਰਨਾਗਾ, ਆਪ ਜਿਹੜੀ ਤੁਹਾਡੀ ਜ਼ਮੀਨ ਹੈ ਉਹਦੀ ਪ੍ਰਾਈਮ ਲੋਕੇਸ਼ਨ ਹੈ ਜਿਹੜੀ ਉਹ ਆਪ ਰੱਖ ਲੈਣੀ ਹੈ।
ਉਹ ਸਾਰੀ ਪ੍ਰਾਈਮ ਲੋਕੇਸ਼ਨ, ਜਿਹਨੂੰ ਇਹ ਬਾਅਦ ਦੇ ਵਿੱਚ ਕਮਰਸ਼ੀਅਲ ਲੋਕੇਸ਼ਨ ਦਾ ਨਾਮ ਦੇ ਦਿੰਦੇ ਨੇ, ਉਹ ਕਮਰਸ਼ੀਅਲ ਲੋਕੇਸ਼ਨ ਨੂੰ ਫਿਰ ਆਪ ਅਰਬਾਂ ਖਰਬਾਂ ਰੁਪਏ ਦੇ ਵਿੱਚ ਸਰਕਾਰ ਵੇਚਦੀ ਹੈ। ਲੇਕਿਨ ਇੱਥੇ ਜਿਹੜਾ ਹੁਣ ਪੰਜਾਬ 'ਚ ਆਪਣੇ ਨਾਲ ਹੋਣ ਜਾ ਰਿਹਾ, ਉੱਥੇ ਤਾਂ ਦੋਸਤੋ ਇਹਨਾਂ ਨੇ ਮਤਲਬ ਕੰਪਨੀਆਂ ਨੂੰ ਦੇਣੀ ਆ, ਫਿਰ ਕੰਪਨੀਆਂ ਰੁਪਏ ਕਮਾਉਣਗੀਆਂ। ਮੈਂ ਕਹਿ ਸਕਦਾ ਕਿ ਕੋਈ ਆਪਾਂ ਖਰਬ ਦਾ ਵੀ ਕੋਈ ਨਾਂ ਛੋਟਾ ਰਹਿ ਜਾਂਦਾ। ਆਹ ਜਿਹੜੀਆਂ ਤੁਸੀਂ ਦੇਖ ਰਹੇ ਹੋ ਬਿਲਡਿੰਗਾਂ ਬਣੀਆਂ ਹੋਈਆਂ ਦੋਸਤੋ, ਇੱਥੋਂ ਇਹਦੇ ਚ ਲੈ ਲਾ, ਇਹ ਸਾਰੀ ਆਲੇ ਦੁਆਲੇ ਨਾ ਜਿਹੜੀ ਰੋਡ ਦੇ ਨਾਲ ਦੋਸਤੋ ਵੱਡੀਆਂ ਰੋਡਾਂ, ਜਿਵੇਂ ਹੁਣ ਮੈਂ ਤੁਹਾਨੂੰ ਉਹ ਪਰੇ ਰੋਡਾਂ ਦਿਖਾਈਆਂ ਨੇ ਜਾਂ ਜਿਹੜੀ ਰੋਡ ਤੋਂ ਦੀ ਅਸੀਂ ਆਏ ਆ, ਇਹਦੇ ਨਾਲ ਨਾਲ ਸਰਕਾਰ ਨੇ ਸਾਰੀ ਆਪ ਰੱਖ ਲੈਣੀ ਆ। ਤੁਹਾਨੂੰ ਵਿਚਾਲੇ ਛੋਟੀਆਂ ਸੜਕਾਂ ਤੇ ਜਾਂ ਖੂੰਜਿਆਂ ਦੇ ਵਿੱਚ ਉਹ ਐਲਓਆਈਆਂ ਤੁਹਾਨੂੰ ਦੇ ਦੇਣੀਆਂ ਨੇ। ਪਹਿਲਾਂ ਹੀ ਆਪਦੀ ਸਰਕਾਰ ਨੇ ਆਹ ਦੇਖੋ, ਇਹ ਸਾਰੀ ਜਿਹੜੀ ਆਹ ਜਗ੍ਹਾ ਪਈ ਆ ਦੋਸਤੋ, ਇਹ ਆਹ ਦੇਖ ਰਹੇ ਹੋ ਤੁਸੀਂ, ਉਹ ਪਰੇ ਜਿਹੜੀ ਬਿਲਡਿੰਗਾਂ ਬਣੀਆਂ ਨੇ ਉਹ ਲੋਕਾਂ ਦੀਆਂ ਛੋਟੀਆਂ ਬਿਲਡਿੰਗਾਂ ਬਣੀਆਂ ਨੇ, ਲੇਕਿਨ ਮੂਹਰੇ ਜਿਹੜੀ ਜਿੰਨੀ ਤੁਹਾਨੂੰ ਸੜਕ ਦੇ ਨਾਲ ਨਾਲ ਜਗ੍ਹਾ ਦਿਖਾਈ ਦੇ ਰਹੀ ਆ, ਇਹ ਸਰਕਾਰ ਨੇ ਰੱਖੀ ਆ। ਲਾਹੀ ਸੀ ਇੱਧਰਲਾ, ਆਹ ਦੇਖੋ, ਆਹ ਦੋਸਤੋ ਜਿਹੜੀਆਂ ਉਹ ਪਿੱਛੇ ਬਿਲਡਿੰਗਾਂ ਬਣੀਆਂ ਹੋਈਆਂ ਨੇ ਉਹ ਲੋਕਾਂ ਨੂੰ ਪਲਾਟ ਦਿੱਤੇ ਸੀਗੇ। ਆਹ ਜਿਹੜੀ ਉਹ ਨਾਲ ਨਾਲ ਕਮਰਸ਼ੀਅਲ ਤੁਹਾਨੂੰ ਲੈਂਡ ਦਿਖਾਈ ਦੇ ਰਹੀ ਆ, ਇਹ ਸਾਰੀ ਸਰਕਾਰ ਨੇ ਆਪ ਰੱਖੀ ਆ। ਇਹਦੀ ਅਜੇ ਮਤਲਬ ਇਹਨਾਂ ਨੇ ਆਕਸ਼ਨ ਕਰਨੀ ਆ, ਬੋਲੀ ਕਰਨੀ ਆ। ਇਹ ਅਰਬਾਂ ਖਰਬਾਂ ਦੀ ਜਾਇਦਾਦ ਆ ਜਿਹੜੀ ਆ ਪਈ ਆ। ਇਹਨੂੰ ਅੱਗੇ ਤੁਹਾਨੂੰ ਜੇ ਮੈਂ ਬਿਲਡਿੰਗਾਂ ਦਿਖਾਵਾਂ, ਵੀਡੀਓ ਲੰਬੀ ਹੋ ਜਾਣੀ ਆ। ਉਹਦੇ ਤੇ ਬਿਲਡਿੰਗਾਂ ਮਤਲਬ ਬਾਅਦ ਦੇ ਵਿੱਚ ਇਹਨਾਂ ਨੇ ਆਕਸ਼ਨਾਂ ਕਰ ਕਰ ਸਾਰੀਆਂ ਕੰਪਨੀਆਂ ਨੂੰ ਵੇਚਤੀਆਂ, ਯਾਨੀ ਆਪ ਤੁਹਾਡੀ ਜ਼ਮੀਨ ਤੁਹਾਡੀ ਜੱਟਾਂ ਦੀ ਲੈ ਕੇ ਥੋਤੋਂ ਆਪ ਮੂਹਰੇ ਰੱਖ ਲੈਣੀ ਆ ਫਰੰਟ ਤੇ, ਤੇ ਜੱਟਾਂ ਨੂੰ ਵਿਚਾਰਿਆਂ ਨੂੰ ਦੇ ਦੇਣੀ ਆ ਪਿੱਛੇ, ਉੱਪਰ ਦੀ ਗਾਹਾਂ ਦੀ ਘੁਮਾ ਕੇ ਲੈ ਕੇ। ਆਹ ਦੋਸਤੋ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਫੇਰ ਕਰ ਰਿਹਾ ਗਾ। ਆਹ ਜਿਹੜੀਆਂ ਸਰਕਾਰ ਰੱਖਦੀ ਆ ਸਾਈਡਾਂ, ਆਹ ਤੁਸੀਂ ਦੇਖ ਰਹੇ ਹੋ, ਆਹ ਦੇਖੋ ਸਾਰੀ ਮੈਂ ਤੁਹਾਨੂੰ ਬਿਲਡਿੰਗਾਂ ਦਿਖਾਉਣਾ ਇਹਨਾਂ ਦੀਆਂ ਵੇਚੀਆਂ ਹੋਈਆਂ। ਆਹ ਸਾਈਡ ਤੇ ਵੀ ਸਾਰੀ ਮਤਲਬ ਲੋਕੇਸ਼ਨ ਜਿਹੜੀ ਨਾਲ ਨਾਲ ਦਿਖਾਈ ਦੇ ਰਹੀ ਆ, ਇਹ ਸਰਕਾਰ ਨੇ ਖੁਦ ਰੱਖੀ ਹੋਈ ਆ। ਤੇ ਬਾਕੀ ਜਿਹੜੀ ਪਿਛਲੀ ਜ਼ਮੀਨ ਆ ਉਹ ਪਿੱਛੇ ਕੋਠੀਆਂ ਦੀਆਂ ਨੇ, ਇਹ ਵੇਚੀ ਹੋਈ ਆ, ਇਹ ਸੌਰੀ ਜੱਟਾਂ ਨੂੰ ਐਲਓਆਈਆਂ ਦਿੱਤੀਆਂ ਨੇ। ਇਹ ਆਹ ਦੇਖੋ, ਆਹ ਬਿਲਡਿੰਗਾਂ ਬਣ ਰਹੀਆਂ ਨੇ ਨਾ, ਇਹ ਸਾਰੀਆਂ ਸਰਕਾਰ ਨੇ ਬਾਅਦ ਦੇ ਵਿੱਚ ਆਕਸ਼ਨ ਤੇ ਵੇਚੀਆਂ ਨੇ। ਆਹ ਟੋਟਲੀ ਤੁਹਾਨੂੰ ਦਿਖਾਈ ਦੇਊਗਾ ਇੱਥੇ ਮੋਹਾਲੀ ਸਿਟੀ ਸੈਂਟਰ। ਆਹ ਦੇਖੋ, ਆਹ ਮੋਹਾਲੀ ਸਿਟੀ ਸੈਂਟਰ ਨੂੰ ਵੇਚਤੀ ਬਾਅਦ ਦੇ ਵਿੱਚ ਆ ਸਾਰੀ। ਇਹ ਟੋਟਲੀ ਮੋਹਾਲੀ ਸਿਟੀ ਸੈਂਟਰ ਹੈ, ਇੱਧਰ ਵੀ ਮੋਹਾਲੀ ਸਿਟੀ ਸੈਂਟਰ ਹੈ, ਤੇ ਆਹ ਸਾਰਾ ਮੋਹਾਲੀ ਸਿਟੀ ਸੈਂਟਰ ਚੱਲ ਰਿਹਾ, ਆਹ ਵੀ ਸਾਰਾ ਮੋਹਾਲੀ ਸਿਟੀ ਸੈਂਟਰ ਚੱਲ ਰਿਹਾ। ਇਹ ਸਾਰਾ ਬਾਅਦ ਦੇ ਵਿੱਚ ਸਰਕਾਰ ਇਸ ਤਰ੍ਹਾਂ ਆਪਦੀ ਆ ਜਿਹੜੀ ਜ਼ਮੀਨ ਜੱਟਾਂ ਦੀ ਰੱਖੀ ਹੋਈ ਉਹਨੂੰ ਸਾਰੀ ਨੂੰ ਐ ਵੇਚ ਦਿੰਦੀ ਆ। ਦੇਖੋ ਆਹ ਮੋਹਾਲੀ ਸਿਟੀ ਸੈਂਟਰ ਦਿਖਾਈ ਦੇ ਰਿਹਾ ਨਾ, ਇਹ ਸਾਰੀ ਸਰਕਾਰ ਨੇ ਬਾਅਦ ਦੇ ਵਿੱਚ ਬੋਲੀ ਦੇ ਉੱਤੇ ਵੇਚੀ ਹੋਈ ਜ਼ਮੀਨ ਆ। ਆਹ ਦੂਜੀ ਸਾਈਡ ਵੀ ਦੇਖ ਲਓ, ਸਾਰੀ ਦੀ ਸਾਰੀ ਜਿਹੜੀ ਇਹ ਦੋਸਤੋ ਪ੍ਰਾਈਮ ਲੋਕੇਸ਼ਨ ਇਹਨੂੰ ਆਪਾਂ ਕਹਿੰਦੇ ਆ, ਹਜ਼ਾਰਾਂ ਕਰੋੜ ਦੇ ਵਿੱਚ ਸਰਕਾਰ ਇਹਨੂੰ ਵੇਚਦੀ ਆ, ਜੱਟਾਂ ਨੂੰ ਪਿੱਛੇ ਪਲਾਟ ਦੇ ਤੇ। ਆ ਦੇਖੋ, ਆਹ ਬਿਲਡਿੰਗਾਂ ਸਾਰੀਆਂ ਇਹ ਕੰਪਨੀਆਂ ਨੂੰ ਇਹ ਕੰਪਨੀਆਂ ਨੂੰ ਦਿੱਤੀ ਹੋਈ ਜ਼ਮੀਨ ਆ ਦੋਸਤੋ। ਸੋ ਇਸ ਚੀਜ਼ ਨੂੰ ਮੈਂ ਤੁਹਾਨੂੰ ਆਪਦੇ ਵੱਲੋਂ ਕੋਸ਼ਿਸ਼ ਕੀਤੀ ਆ ਕਿ ਐਕਸਪਲੇਨ ਕੀਤਾ ਜਾਵੇ ਤੇ ਤੁਸੀਂ ਸਮਝ ਗਏ ਹੋਵੋਗੇ। ਤੇ ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।